ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P. De Punjabi Pind ਤੇ। ਅੱਜ ਮੈਂ ਗੁੜ ਦੇ ਛੋਟੇ ਛੋਟੇ ਟੁਕੜੇ ਕਰਕੇ ਪਾਣੀ ਦੇ ਵਿੱਚ ਭਿਉਂਤਾ। ਆ ਦੇਖੋ, ਤੇ ਤੁਸੀਂ ਸਮਝ ਹੀ ਗਏ ਹੋਵੋਗੇ ਆਪਾਂ ਕੀ ਬਣਾਉਣ ਲੱਗੇ ਅੱਜ। ਅੱਜ ਬਣਾਉਣ ਲੱਗੀ ਹਾਂ ਮੈਂ ਪੂੜੇ, ਖੀਰ ਪੂੜੇ। ਸਾਉਣ ਦੇ ਮਹੀਨੇ ਦੀ ਖਾਸ ਰੈਸਪੀ ਖੀਰ ਪੂੜੇ। ਤਕਰੀਬਨ ਪੰਜਾਬੀਆਂ ਦੇ ਹਰ ਘਰ 'ਚ ਸਾਉਣ ਦੇ ਵਿੱਚ ਇਹ ਰੈਸਪੀ ਜ਼ਰੂਰ ਬਣਦੀ ਆ ਖੀਰ ਪੂੜਿਆਂ ਦੀ, ਹੈ ਨਾ। ਅੱਜ ਮੌਸਮ ਬਹੁਤ ਠੰਡਾ ਜਿਹਾ ਹੋਇਆ ਹੋਇਆ ਸੀ ਅਤੇ ਮੈਂ ਸੋਚਿਆ ਕਿ ਅੱਜ ਖੀਰ ਪੂੜੇ ਬਣਾ ਲੈਂਦੇ ਹਾਂ। ਅਤੇ ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਬਣਾ ਲਏ ਅਤੇ ਕਿਹਨੇ ਕਿਹਨੇ ਅਜੇ ਬਣਾਉਣੇ ਆ ਪੂੜੇ, ਕਿਉਂਕਿ ਸਾਉਣ ਦੇ ਵਿੱਚ ਹਰ ਪੰਜਾਬੀਆਂ ਦੇ ਘਰ 'ਚ ਜ਼ਰੂਰ ਬਣਦੇ ਹੀ ਬਣਦੇ ਨੇ। ਅਤੇ ਇਹਨੂੰ ਹੁਣ ਮੈਂ ਅੱਧੇ ਘੰਟੇ ਲਈ ਰੱਖ ਦੂੰਗੀ ਢੱਕ ਕੇ, ਚੰਗੀ ਤਰ੍ਹਾਂ ਜਦੋਂ ਘੁਲ ਜੂਗਾ ਫਿਰ ਇਹਨੂੰ ਆਪਾਂ ਆਟੇ 'ਚ ਪਾਵਾਂਗੇ। ਲਓ ਜੀ, ਗੁੜ ਭਿਉਂਤਾ। ਲਓ ਜੀ, ਜਦੋਂ ਤੱਕ ਆਪਣਾ ਗੁੜ ਭਿੱਜਦਾ ਹੈ ਨਾ, ਉਨਾ ਚਿਰ ਮੈਂ ਦੁੱਧ ਰੱਖਤਾ ਖੀਰ ਵਾਸਤੇ ਅਤੇ ਚੌਲ ਵੀ ਧੋ ਲਏ ਆ। ਅਤੇ ਉਨਾ ਚਿਰ ਆਪਾਂ ਖੀਰ ਧਰ ਦਿੰਦੇ ਹਾਂ, ਹੌਲੀ ਹੌਲੀ ਰਿੱਝਦੀ ਰਹੂਗੀ। ਚੌਲ ਧੋ ਲਏ ਮੈਂ ਅਤੇ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ, ਨਾਲ ਦੀ ਨਾਲ ਖੀਰ ਵੀ ਬਣ ਜੂਗੀ। ਲਓ ਜੀ, ਚੌਲ ਪਾਤੇ ਆਪਾਂ ਅਤੇ ਸਿਮ ਜਿਹਾ ਗੈਸ ਕਰ ਦਿੰਦੇ ਹਾਂ, ਹੌਲੀ ਹੌਲੀ ਰਿੱਝਦੀ ਰਹੂ ਖੀਰ ਵੀ। ਤੁਸੀਂ ਦੇਖ ਸਕਦੇ ਹੋ ਬਾਹਰ ਦਾ ਮੌਸਮ ਕਿੰਨਾ ਵਧੀਆ ਹੋਇਆ ਪਿਆ, ਬਾਰਿਸ਼ ਹੋ ਰਹੀ ਹੈ, ਬਹੁਤ ਦਿਨਾਂ ਬਾਅਦ ਅੱਜ ਮੀਂਹ ਪਿਆ। ਇਸੇ ਕਰਕੇ ਮੈਂ ਪੂੜੇ ਬਣਾ ਰਹੀ ਹਾਂ, ਕਿਉਂਕਿ ਗਰਮੀ ਦੇ ਵਿੱਚ ਤਾਂ ਖਾਧੇ ਵੀ ਨਹੀਂ ਜਾਂਦੇ। ਅਤੇ ਆਹ ਲੈ ਲਿਆ ਜੀ ਮੈਂ ਆਟਾ। ਆਟਾ ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਲੈਣਾ, ਜ਼ਿਆਦਾ ਘੱਟ ਕਰ ਸਕਦੇ ਹੋ ਅਤੇ ਉਸੇ ਹਿਸਾਬ ਨਾਲ ਗੁੜ ਲੈਣਾ। ਅਤੇ ਗੁੜ ਬਿਲਕੁਲ ਘੁਲ ਚੁੱਕਿਆ ਅਤੇ ਹੁਣ ਇਹਨੂੰ ਆਪਾਂ ਪੋਣੀ ਨਾਲ ਛਾਣ ਕੇ ਆਟੇ ਦੇ ਵਿੱਚ ਪਾਵਾਂਗੇ, ਕਿਉਂਕਿ ਗੁੜ ਦੇ ਵਿੱਚ ਅਗਰ ਕੁਛ ਹੋਊਗਾ ਤਾਂ ਉਹ ਪੋਣੀ 'ਚ ਰਹਿ ਜਾਊਗਾ, ਹੈ ਨਾ, ਸਾਫ਼-ਸਾਫ਼ ਪਊਗਾ ਵਿੱਚ ਪਾਣੀ। ਅਤੇ ਲਓ ਜੀ, ਸਾਰਾ ਨਹੀਂ ਪਾਇਆ ਮੈਂ, ਅੱਧਾ ਪਾ ਲਿਆ। ਇੱਕਦਮ ਸਾਰਾ ਗੁੜ ਵਾਲਾ ਪਾਣੀ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਫਿਰ ਆਪਾਂ ਆਟੇ ਦਾ ਇਹ ਘੋਲ ਤਿਆਰ ਕਰਨਾ, ਤਾਂ ਕਿ ਵਿੱਚ ਬਿਲਕੁਲ ਵੀ ਲਮਸ ਨਾ ਰਹਿਣ, ਕੋਈ ਗੱਠ ਨਾ ਰਵੇ ਵਿੱਚ, ਵਧੀਆ ਘੋਲ ਤਿਆਰ ਹੋਵੇ। ਕਿਉਂਕਿ ਅਗਰ ਵਧੀਆ ਘੋਲ ਤਿਆਰ ਹੋਊਗਾ ਤਾਂ ਹੀ ਆਪਣੇ ਪੂੜੇ ਵਧੀਆ ਬਣਨਗੇ। ਤਾਂ ਪਲੀਜ਼ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਅਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ। ਲਓ ਜੀ, ਥੋੜ੍ਹਾ ਜਿਹਾ ਹੋਰ ਪਾ ਲਿਆ ਮੈਂ, ਇੱਕਦਮ ਨਹੀਂ ਪਾਉਂਗੀ, ਥੋੜ੍ਹਾ ਥੋੜ੍ਹਾ ਕਰਕੇ ਵਿੱਚ ਪਾਉਂਗੀ ਅਤੇ ਇਹਨੂੰ ਚਮਚੇ ਨਾਲ ਚੰਗੀ ਤਰ੍ਹਾਂ ਘੋਲ ਲਾਂਗੇ। ਬਸ ਇਹ ਆਟਾ ਘੋਲਣ ਦੇ ਹੀ ਵਧੀਆ ਪਰਫੈਕਟ ਅਗਰ ਆਟਾ ਘੁਲ ਗਿਆ ਤਾਂ ਪੂੜੇ ਆਪੇ ਹੀ ਵਧੀਆ ਬਣ ਜਾਣੇ ਆ। ਅਤੇ ਆਟਾ ਅਗਰ ਆਪਣਾ ਸਹੀ ਤਰੀਕੇ ਨਾਲ ਨਾ ਘੁਲਿਆ ਫਿਰ ਆਪਣੇ ਪੂੜੇ ਵਧੀਆ ਨਹੀਂ ਬਣਨੇ। ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਘੋਲਾਂਗੀ ਅਤੇ ਹੁਣ ਹੋਰ ਪਾ ਦਿੰਦੀ ਹਾਂ, ਜਿਹੜਾ ਬਚਿਆ ਉਹ ਵੀ ਪਾ ਦਿੰਦੀ ਹਾਂ ਸਾਰਾ।
ਤੇ ਅਗਰ ਜ਼ਰੂਰਤ ਪਈ, ਆ ਦੇਖੋ ਗੁੜ ਰਹਿ ਗਿਆ ਵਿੱਚ, ਤਾਂ ਵਿੱਚ ਪਾਣੀ ਪਾ ਕੇ ਆਪਾਂ ਹੋਰ ਪਾ ਲਾਂਗੇ। ਚਲੋ ਜੀ, ਹੁਣ ਪਹਿਲਾਂ ਇਹਨੂੰ ਘੋਲਦੀ ਹਾਂ। ਬਸ ਇਹਨੂੰ ਘੋਲਣ 'ਤੇ ਹੀ 2-4 ਮਿੰਟ ਲੱਗ ਜਾਂਦੇ ਨੇ। ਚੰਗੀ ਤਰ੍ਹਾਂ ਇਹਨੂੰ ਘੋਲ ਲੈਣਾ ਤਾਂ ਕਿ ਬਿਲਕੁਲ ਘੋਲ ਇੱਕ ਜਿਹਾ ਹੋਵੇ, ਬਿਲਕੁਲ ਕੋਈ ਗੱਠ ਨਾ ਵਿੱਚ ਰਵੇ। ਅਤੇ ਮੈਨੂੰ ਇੱਥੇ ਲੱਗ ਰਿਹਾ ਸੀ ਕਿ ਚਮਚ ਨਾਲ ਚੰਗੀ ਤਰ੍ਹਾਂ ਘੁਲ ਨਹੀਂ ਰਿਹਾ, ਅਤੇ ਦੇਖਦੀ ਹਾਂ ਮੈਂ, ਨਹੀਂ ਤਾਂ ਫਿਰ ਹੱਥ ਨਾਲ ਘੋਲਦੀ ਹਾਂ, ਕਿਉਂਕਿ ਆਟਾ ਵਧੀਆ ਘੁਲਿਆ ਹੋਣਾ ਚਾਹੀਦਾ ਅਤੇ ਜ਼ਿਆਦਾ ਗਾੜ੍ਹਾ ਵੀ ਨਹੀਂ ਇਹ ਹੋਣਾ ਚਾਹੀਦਾ। ਜੇ ਗਾੜ੍ਹਾ ਹੋਊਗਾ ਤਾਂ ਪੂੜੇ ਮੋਟੇ ਬਣਨਗੇ। ਅਤੇ ਆਪਾਂ ਇਹ ਪਤਲਾ ਜਿਹਾ ਹੀ ਲਿਕਵਿਡ ਜਿਹਾ ਬਣਾਉਣਾ, ਪਤਲਾ ਜਿਹਾ ਘੋਲ ਤਿਆਰ ਕਰਨਾ। ਅਤੇ ਇੱਥੇ ਲਓ ਜੀ, ਮੈਂ ਚਮਚ ਕੱਢਤਾ ਅਤੇ ਮੈਂ ਹੁਣ ਹੱਥ ਨਾਲ ਹੀ ਇਹਨੂੰ ਮੈਸ਼ ਕਰ ਰਹੀ ਹਾਂ, ਕਿਉਂਕਿ ਹੱਥ ਵਾਲੀ ਗੱਲ ਨਹੀਂ ਬਣਦੀ, ਭਾਵੇਂ ਜਿੰਨਾ ਮਰਜ਼ੀ ਚਮਚ ਨਾਲ ਘੋਲ ਲਓ। ਅਤੇ ਹੁਣ ਬਿਲਕੁਲ ਘੁਲ ਗਿਆ ਆ, ਦੇਖੋ ਇਸ ਤਰੀਕੇ ਨਾਲ ਉੱਤੋਂ ਇੱਕ ਲਾਈਨ ਵਾਂਗੂ ਡਿੱਗ ਰਿਹਾ ਅਤੇ ਅਜੇ ਵੀ ਮੈਨੂੰ ਇਹ ਲੱਗ ਰਿਹਾ ਵੀ ਗਾੜ੍ਹਾ। ਬਸ ਇਹ ਜ਼ਰੂਰ ਧਿਆਨ ਰੱਖਣਾ, ਆਟਾ ਗਾੜ੍ਹਾ ਨਹੀਂ ਰੱਖਣਾ। ਆਟਾ ਗਾੜ੍ਹਾ ਰੱਖਾਂਗੇ ਪੂੜੇ ਮੋਟੇ ਬਣਨਗੇ ਅਤੇ ਤਵੇ ਨਾਲ ਚਿਪਕਣਗੇ। ਅਤੇ ਜਿੰਨਾ ਤੁਸੀਂ ਪਤਲਾ ਬਣਾਓਗੇ ਉਨੇ ਹੀ ਪੂੜੇ ਵਧੀਆ ਪਰਫੈਕਟ ਬਣਨਗੇ। ਅਤੇ ਜਿਹੜਾ ਗੁੜ ਬਚਿਆ ਪਿਆ ਸੀ ਉਹਦੇ ਵਿੱਚ ਮੈਂ ਪਾਣੀ ਪਾ ਕੇ ਹੋਰ ਪਾਤਾ। ਅਤੇ ਇੱਕ ਗੱਲ ਹੋਰ, ਜੇ ਮੰਨ ਲਓ ਆਪਣਾ ਗੁੜ ਘੱਟ, ਮਤਲਬ ਗੁੜ ਵਾਲਾ ਪਾਣੀ ਘੱਟ ਗਿਆ ਅਤੇ ਘੋਲ ਗਾੜ੍ਹਾ ਰਹਿ ਗਿਆ, ਵੀ ਆਪਾਂ ਇਹਦੇ ਵਿੱਚ ਸਾਦਾ ਪਾਣੀ ਵੀ ਪਾ ਸਕਦੇ ਹਾਂ। ਇਹ ਕੋਈ ਜ਼ਰੂਰੀ ਨਹੀਂ ਕਿ ਆਪਾਂ ਗੁੜ ਵਾਲਾ ਹੀ ਪਾਣੀ ਪਾਉਣਾ, ਆਪਾਂ ਸਾਦਾ ਪਾਣੀ ਵੀ ਪਾ ਸਕਦੇ ਹਾਂ। ਅਤੇ ਦੂਸਰੀ ਗੱਲ, ਜੇ ਮਿੱਠਾ ਘੱਟ ਰਹਿ ਗਿਆ, ਮੇਰਾ ਤਾਂ ਹੁਣ ਗੁੜ ਜਿਹੜਾ ਮੈਂ ਪਾਇਆ ਬਿਲਕੁਲ ਪਰਫੈਕਟ ਆ, ਪਰ ਕਈ ਵਾਰ ਕੀ ਹੁੰਦਾ ਕਿ ਮਿੱਠਾ ਘੱਟ ਰਹਿ ਜਾਂਦਾ, ਆਪਾਂ ਚੀਨੀ ਵੀ ਐਡ ਕਰ ਸਕਦੇ ਹਾਂ। ਬਸ ਚੀਨੀ ਪਾ ਕੇ ਇਹ ਆ ਕਿ 2-4 ਮਿੰਟ ਚੀਨੀ ਘੁਲਣ ਤੱਕ ਆਪਾਂ ਨੂੰ ਇਹਨੂੰ ਰੈਸਟ 'ਤੇ ਰੱਖਣਾ ਪੈਣਾ। ਲਓ ਜੀ, ਇੱਧਰ ਆਪਣੀ ਖੀਰ ਵੀ ਬਣ ਗਈ ਅਤੇ ਇਹਦੇ ਵਿੱਚ ਚੀਨੀ ਐਡ ਕਰਤੀ ਮੈਂ ਅਤੇ ਖੀਰ ਬਣ ਗਈ। ਹੁਣ ਗੈਸ ਬੰਦ ਕਰ ਦਿੰਦੇ ਹਾਂ ਅਤੇ ਚਲੋ ਜੀ, ਹੁਣ ਪੂੜੇ ਬਣਾਉਣੇ ਸ਼ੁਰੂ ਕਰਦੇ ਹਾਂ ਆਪਾਂ। ਲਓ ਜੀ, ਤਵਾ ਰੱਖ ਲਿਆ ਅਤੇ ਇੱਕ ਚਮਚ ਤੇਲ ਦਾ ਪਾ ਲਿਆ। ਅਤੇ ਤੇਲ ਪਹਿਲੀ ਵਾਰ ਤੁਹਾਨੂੰ ਜ਼ਿਆਦਾ ਲਾਉਣਾ ਪੈਣਾ, ਕੋਈ ਜ਼ਰੂਰੀ ਨਹੀਂ ਗਾ ਕਿ ਆਪਾਂ ਬਹੁਤ ਜ਼ਿਆਦਾ ਹੀ ਤੇਲ ਲਾਉਣਾ। ਇੱਕ ਵਾਰੀ ਚੰਗੀ ਤਰ੍ਹਾਂ ਤੇਲ ਤਵੇ ਨੂੰ ਲੱਗ ਗਿਆ ਨਾ, ਫਿਰ ਪੂੜੇ ਥੱਲੇ ਨਹੀਂ ਲੱਗਦੇ, ਜਲਦੇ ਨਹੀਂ ਆ। ਅਤੇ ਲਓ ਜੀ, ਘੋਲ ਨੂੰ ਇਸ ਤਰੀਕੇ ਨਾਲ ਗੋਲ ਗੋਲ ਘੁਮਾਉਂਦੇ ਹੋਏ ਸਾਈਡਾਂ ਤੋਂ ਪਾਉਣਾ, ਕਿਉਂਕਿ ਤਵਾ ਥੋੜ੍ਹਾ ਡੂੰਘਿਆਈ 'ਚ ਹੁੰਦਾ ਹੈ ਨਾ, ਉਹ ਆਪੇ ਹੀ ਢਲ ਕੇ ਵਿੱਚ ਨੂੰ ਆ ਜਾਂਦਾ ਅਤੇ ਇੱਕਣ ਪੂੜੇ ਗੋਲ ਬਣਦੇ ਨੇ। ਅਤੇ ਹੁਣ ਜਿਹੜਾ ਐਕਸਟਰਾ ਆਟਾ ਜਿਵੇਂ ਵਿੱਚ ਜ਼ਿਆਦਾ ਹੋ ਗਿਆ, ਉਹਨੂੰ ਆਪਾਂ ਸਾਈਡਾਂ ਨੂੰ ਕਰ ਦੇਣਾ। ਇਹਦੇ ਨਾਲ ਕੀ ਹੋਊਗਾ, ਨਾਲੇ ਤਾਂ ਪੂੜਾ ਪਤਲਾ ਹੋ ਜਾਊਗਾ ਅਤੇ ਨਾਲੇ ਸਾਈਡਾਂ ਵੱਲ ਨੂੰ ਆਪਾਂ ਪੂੜੇ ਨੂੰ ਆਪਾਂ ਗੋਲਾਈ ਦੇ ਵਿੱਚ ਥੋੜ੍ਹਾ ਬੜਾ ਵੀ ਪੂੜਾ ਹੋ ਜਾਊਗਾ ਅਤੇ ਪਤਲਾ ਵੀ ਹੋ ਜਾਊਗਾ ਅਤੇ ਗੋਲ ਵੀ ਹੋ ਜਾਊਗਾ। ਅਤੇ ਕਈ ਇਹਨੂੰ ਪਿੱਪਲ ਦੇ ਪੱਤੇ ਨਾਲ ਐਵੇਂ ਕਰਦੇ ਆ, ਕੋਈ ਗੱਤੇ ਦਾ ਟੁਕੜਾ ਲੈ ਲੈਂਦਾ, ਅਤੇ ਮੈਂ ਤਾਂ ਖੁਰਚਣੇ ਨਾਲ ਹੀ ਕੀਤਾ।
ਤੇ ਲਓ ਜੀ, ਹੁਣ ਇਹਨੂੰ ਹੌਲੀ ਹੌਲੀ ਆਪਾਂ ਪਲਟ ਦੇਣਾ। ਪਲਟਣਾ ਆਪਾਂ ਬਿਲਕੁਲ ਕਾਹਲੀ ਨਹੀਂ ਕਰਨੀ, ਜੇ ਆਪਾਂ ਕੱਚਾ ਛੇੜਤਾ, ਕੱਚਾ ਪਲਟਣ ਲੱਗੇ ਤਾਂ ਟੁੱਟ ਜੂਗਾ। ਤੇ ਜਦੋਂ ਬਿਲਕੁਲ ਉੱਤੋਂ ਡਰਾਈ ਹੋ ਜਾਵੇ ਨਾ ਆਪਣਾ ਆਟਾ, ਫੇਰ ਪਲਟਣਾ। ਤੇ ਆ ਤੁਸੀਂ ਦੇਖ ਸਕਦੇ ਹੋ ਮੈਂ ਦੂਸਰੇ ਪਾਸੇ ਤੇਲ ਨਹੀਂ ਲਾਇਆ, ਤੇ ਜੇ ਜ਼ਰੂਰਤ ਹੋਵੇ ਤਾਂ ਲਾ ਲਓ, ਨਹੀਂ ਤਾਂ ਕੋਈ ਜ਼ਰੂਰੀ ਨਹੀਂ। ਮੈਂ ਜ਼ਿਆਦਾ ਤੇਲ ਵਾਲੇ ਨਹੀਂ ਬਣਾਏ। ਕਈ ਇਹ ਵੀ ਆ ਕਿ ਬਿਲਕੁਲ ਬਹੁਤ ਜ਼ਿਆਦਾ ਤੇਲ ਲਾਉਂਦੇ ਆ, ਹੈ ਨਾ, ਆਪਣੀ ਆਪਣੀ ਪਸੰਦ ਆ। ਮੈਂ ਜ਼ਿਆਦਾ ਤੇਲ ਨਹੀਂ ਲਾਇਆ, ਇੱਕ ਸਾਈਡ 'ਤੇ ਲਾ ਕੇ ਫਿਰ ਦੂਜੇ ਪਾਸੇ ਜ਼ਰੂਰਤ ਨਹੀਂ ਪਈ। ਤੇ ਬਿਲਕੁਲ ਵੀ ਨਹੀਂ ਚਿਪਕਦੇ ਅਗਰ ਤੁਸੀਂ ਇਸ ਤਰੀਕੇ ਨਾਲ ਤੁਹਾਡਾ ਆਟਾ ਵਧੀਆ ਪਰਫੈਕਟ ਘੁਲਿਆ ਹੋਊਗਾ। ਤੇ ਲਓ ਜੀ, ਪੂੜਾ ਬਣ ਕੇ ਆਪਣਾ ਤਿਆਰ ਆ, ਬਿਲਕੁਲ ਗੋਲ ਤੇ ਪਤਲਾ। ਇਸ ਤਰੀਕੇ ਨਾਲ ਹੁਣ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ। ਤੇ ਹੁਣ ਦੁਬਾਰਾ ਤੋਂ ਫਿਰ ਇੱਕ ਵਾਰੀ ਇੱਕ ਚਮਚ ਤੇਲ ਦਾ ਫਿਰ ਪਾ ਲਾਂਗੇ ਆਪਾਂ ਤੇ ਫਿਰ ਪੂੜੇ ਬਣਾਉਂਦੇ ਆ। ਆ ਲਓ ਜੀ, ਤੇਲ ਲਾ ਲਿਆ। ਤੇ ਹੁਣ ਉਸੇ ਤਰੀਕੇ ਨਾਲ ਫਿਰ ਕੌਲੀ ਨਾਲ ਸਾਈਡਾਂ ਤੋਂ ਸ਼ੁਰੂ ਕਰਨਾ। ਜੇ ਤੁਸੀਂ ਗੋਲ ਪੂੜਾ ਬਣਾਉਣਾ ਨਾ, ਇੱਕਣ ਸਾਈਡਾਂ ਤੋਂ ਸ਼ੁਰੂ ਕਰੋ ਤੇ ਵਿੱਚ ਨੂੰ ਤਾਂ ਆਪਣੇ ਆਪ ਆ ਹੀ ਜਾਣਾ। ਤੇ ਫਿਰ ਜਿਹੜਾ ਐਕਸਟਰਾ ਵਿੱਚ ਹੋ ਜਾਣਾ, ਉਹ ਆਪਾਂ ਖੁਰਚਣੇ ਨਾਲ ਸਾਈਡਾਂ ਨੂੰ ਕਰ ਦੇਣਾ। ਬਿਲਕੁਲ ਪਤਲਾ ਪੂੜਾ ਬਣੂਗਾ ਤੇ ਬਿਲਕੁਲ ਗੋਲ ਬਣੂਗਾ। ਜਿੱਧਰੋਂ ਤੁਹਾਨੂੰ ਲੱਗ ਰਿਹਾ ਕਿ ਗੋਲ ਨਹੀਂ ਹੈ ਨਾ, ਉਧਰ ਨੂੰ ਆਟਾ ਆਪਾਂ ਸਾਈਡਾਂ ਤੇ ਕਰੀ ਜਾਣਾ, ਜਿਹੜੇ ਪਾਸੇ ਘੱਟ ਆ। ਤੇ ਇਸ ਤਰੀਕੇ ਨਾਲ ਨਾਲੇ ਤਾਂ ਗੋਲ ਬਣ ਜਾਂਦਾ ਤੇ ਨਾਲੇ ਪੂੜਾ ਆਪਣਾ ਬਿਲਕੁਲ ਪਤਲਾ ਹੋ ਜਾਂਦਾ। ਦੇਖੋ ਜੀ, ਮੈਂ ਵਿੱਚ ਜਿਹੜਾ ਆਟਾ ਸੀ ਸਾਰਾ ਸਾਈਡਾਂ ਤੇ ਕਰਤਾ ਤੇ ਹੁਣ ਵਿੱਚੋਂ ਵੀ ਬਿਲਕੁਲ ਪਤਲਾ ਹੋ ਗਿਆ ਪੂੜਾ, ਬਿਲਕੁਲ ਇੱਕ ਸਾਰ ਹੋ ਗਿਆ, ਇਹ ਨਹੀਂ ਕਿ ਕਿਤੋਂ ਮੋਟਾ ਕਿਤੋਂ ਪਤਲਾ। ਤੇ ਆ ਜਿਹੜਾ ਸਾਈਡਾਂ ਤੇ ਸੀ ਮੈਂ ਖੁਰਚ ਕੇ ਹਟਾ ਦਿੰਨੀ ਆ। ਲਓ ਜੀ, ਬਿਲਕੁਲ ਗੋਲ ਆ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਨੇੜੇ ਤੋਂ ਦਿਖਾਉਂਦੀ ਆ ਤੁਹਾਨੂੰ। ਆ ਦੇਖੋ, ਬਿਲਕੁਲ ਪਤਲਾ ਬਣਿਆ। ਤੇ ਹੁਣ ਇਹਨੂੰ ਬਸ ਪਲਟਣ ਲੱਗੇ ਆਪਾਂ ਕਾਹਲੀ ਨਹੀਂ ਕਰਨੀ, ਜਦੋਂ ਬਿਲਕੁਲ ਉੱਤੋਂ ਡਰਾਈ ਹੋ ਜਾਊਗਾ ਫੇਰ ਆਪਾਂ ਪਲਟਾਂਗੇ। ਮੈਂ ਥੋੜ੍ਹਾ ਜਿਹਾ ਅੱਧੇ ਚਮਚ ਤੋਂ ਘੱਟ ਵੀ ਉੱਤੇ ਪਾਤਾ ਤੇਲ ਤੇ ਹੁਣ ਇਹਨੂੰ ਪਲਟ ਦਿੰਦੇ ਹਾਂ। ਲਓ ਜੀ, ਤੁਸੀਂ ਦੇਖ ਸਕਦੇ ਹੋ ਪੂੜਿਆਂ ਤੇ ਬਿਲਕੁਲ ਵੀ ਜ਼ਿਆਦਾ ਆਇਲ ਨਹੀਂ ਲੱਗ ਰਿਹਾ। ਤੇ ਅਗਰ ਤੁਹਾਨੂੰ ਜ਼ਿਆਦਾ ਹੈ ਨਾ ਤਲੇ ਤਲੇ ਪਸੰਦ ਆ, ਕਈ ਬਹੁਤ ਤਲੇ ਤਲੇ ਖਾਂਦੇ ਆ, ਤਾਂ ਤੁਸੀਂ ਤਲੇ ਤਲੇ ਵੀ ਬਣਾ ਸਕਦੇ ਹੋ। ਲਓ ਜੀ, ਦੋਨੋਂ ਪੂੜੇ ਬਣ ਕੇ ਤਿਆਰ ਹੋ ਗਏ। ਇਸ ਤਰੀਕੇ ਨਾਲ ਸਾਰੇ ਬਣਾ ਲੈਣੇ ਆ। ਲਓ ਜੀ, ਮੈਂ ਪਲੇਟ 'ਚ ਪਾ ਤੇ। ਆਜੋ ਜੀ, ਖਾ ਲਓ ਤੁਸੀਂ ਵੀ। ਬਹੁਤ ਹੀ ਯੰਮੀ ਪੂੜੇ ਬਣੇ ਆ, ਟੇਸਟੀ ਟੇਸਟੀ। ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਅੱਜ ਮੇਰੀ ਇਹ ਖੀਰ ਪੂੜਿਆਂ ਵਾਲੀ ਰੈਸਪੀ ਕਿਹਨੂੰ ਕਿਹਨੂੰ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਤੇ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।